ਹਾਂਜੀ ਗੌਰਵ ਜੀ, ਅੱਜ ਜਿਹੜੀ ਕਿ ਵਾਰਡ ਨੰਬਰ 11 ਦੇ ਵਿੱਚ ਤੁਸੀਂ ਜਿਹੜੀ ਕਿ ਬਿਜਲੀ ਦੀ ਤਾਰਾਂ ਸੀ, ਜਿਹੜੇ ਲੋਕਾਂ ਦੇ ਘਰਾਂ ਦੇ ਉੱਤੇ ਨਿਕਲਦੇ ਪਏ ਸੀ, ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਸੀ, ਤਾਂ ਤੁਸੀਂ ਅੱਜ ਉਹਨਾਂ ਦੀ ਸਮੱਸਿਆ ਦਾ ਹੱਲ ਕਰਦੇ ਹੋਏ ਇੱਕ ਵੱਡੀ ਕੇਬਲ ਪਵਾਉਣ ਜਾ ਰਹੇ ਆ, ਤਾਂ ਅੱਧਾ ਕੁ ਕੰਮ ਹੋ ਵੀ ਗਿਆ ਵਾ, ਅੱਧਾ ਚੱਲ ਰਿਹਾ ਵਾ। ਕਿਸ ਤਰੀਕੇ ਨਾਲ ਮਤਲਬ ਕਿ ਇਸ ਸਮੱਸਿਆ ਤੋਂ ਲੋਕ ਪਰੇਸ਼ਾਨ ਸੀ, ਕਿੰਨੇ ਕੁ ਟਾਈਮ ਤੋਂ?
ਦੇਖੋ, ਲੋਕਾਂ ਦੇ ਘਰਾਂ ਦੇ ਉੱਤੋਂ ਤਾਰਾਂ ਲੰਘ ਰਹੀਆਂ ਸੀ, ਕਾਫੀ ਟਾਈਮ ਤੋਂ ਕੰਮ ਪੈਂਡਿੰਗ ਪਿਆ ਹੋਇਆ ਸੀਗਾ। ਤੇ ਹੁਣ ਸਾਡੀ ਜਦੋਂ ਦੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਆਇਆ ਵਾਂ, ਮੈਂ ਉਹਨਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਇਹ ਪਹਿਲ ਦੇ ਆਧਾਰ 'ਤੇ ਕੰਮ ਹੋਏਗਾ, ਜਿਹੜਾ ਘਰਾਂ ਤੋਂ ਤਾਰਾਂ ਨਿਕਲਦੀਆਂ ਨੇ ਤੇ ਇਹ ਪਹਿਲਾ ਕੰਮ ਹੋਏਗਾ, ਇਹ ਜ਼ਰੂਰੀ ਹੈ ਵੀ ਲੋਕਾਂ ਦੇ ਘਰਾਂ ਤੋਂ ਉੱਤੋਂ ਤਾਰਾਂ ਜਿਹੜੀਆਂ ਲੰਘ ਰਹੀਆਂ ਨੇ, ਇਹਦਾ ਬੜਾ ਤਗੜਾ ਰਿਕਸ ਹੈ। ਤੇ ਫਿਰ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਮੇਰਾ ਕੰਮ ਕਰਾਇਆ ਜੀ। ਆਹ ਸਾਰੀਆਂ ਤਾਰਾਂ ਦੇਖੋ ਕਢਾਤੀਆਂ, ਕੇਬਲ ਪੈ ਗਈ ਹੈ ਮੋਟੀ, ਛੋਟੀਆਂ ਜਿਹੜੀਆਂ ਤਾਰਾਂ ਲੰਘ ਰਹੀਆਂ ਸੀ ਉੱਤੋਂ 11 kV ਤੋਂ ਕਢਾ ਕੇ ਹੁਣ ਮੋਟੀ ਕੇਬਲ ਪਵਾਤੀ ਹੈ। ਆ ਤੁਸੀਂ ਦੇਖ ਸਕਦੇ ਹੋ, ਆ ਸਾਰੀ ਕੇਬਲ ਆ ਰਹੀ ਹੈ, ਜਿਹੜਾ ਕੰਮ ਕਰਾਇਆ ਚੈੱਕ ਕਰ ਸਕਦੇ ਹੋ। ਤੇ ਖੰਭਿਆਂ ਤੇ ਕਰ ਦਿੱਤੀ ਆ, ਰੋਡ ਰੋਡ ਬਾਹਰੋਂ ਬਾਹਰ ਸਾਰੀ ਕਰ ਦਿੱਤੀ ਆ, ਘਰਾਂ ਦੇ ਉੱਤੋਂ ਕੱਢ ਕੇ ਤਾਰ।
ਕਹਿਣ ਦਾ ਮਤਲਬ ਕਿ ਜਿਹੜਾ ਕਿ ਪਹਿਲੇ ਕੌਂਸਲਰ ਵੱਲੋਂ ਜਿਹੜੇ ਕੰਮ ਨਹੀਂ ਕਰਾਏ ਗਏ ਸੀ, ਉਹ ਕੰਮ ਤੁਸੀਂ ਕਹਿ ਲਓ ਕਿ ਜ਼ੋਰਾਂ ਸ਼ੋਰਾਂ 'ਤੇ ਸ਼ੁਰੂ ਕਰਾ ਦਿੱਤੇ ਆ।
ਨਹੀਂ ਦੇਖੋ, ਆਪਾਂ ਉਹਨਾਂ ਦਾ ਨਹੀਂ ਕਹਿ ਸਕਦੇ, ਸਾਡੇ ਵੱਲੋਂ ਜਿਹੜੀ ਸਾਨੂੰ ਕੰਮ ਸੌਂਪਿਆ ਚੰਦੀ ਸਾਹਿਬ ਨੇ, ਉਹ ਅਸੀਂ ਆਪਣੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਕਰਵਾ ਰਹੇ ਹਾਂ।
ਤਾਂ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸਮੱਸਿਆ ਹੈਗੀ, ਜਿਵੇਂ ਕਿ ਇਹ ਇੰਟਰਲੋਕ ਟਾਈਲਾਂ ਵੀ ਗਲੀਆਂ ਵੀ ਦੇਖੀ ਵਾ, ਕਈ ਜਗ੍ਹਾ ਤੋਂ ਬੈਠੀਆਂ ਪਈ ਆ ਵਾ।
ਤੇ ਦੇਖੋ ਹੁਣ ਜਿੱਦਾਂ ਜਿੱਦਾਂ ਜਿਹੜਾ ਜਿਹੜਾ ਕੰਮ ਮੈਨੂੰ ਮੁਹੱਲੇ ਵਾਲੇ ਦੱਸ ਰਹੇ ਨੇ, ਮੈਂ ਪਹਿਲ ਦੇ ਆਧਾਰ 'ਤੇ ਕਰਾ ਰਿਹਾ ਵਾਂ। ਉਹਨਾਂ ਨੇ ਸੀਵਰੇਜ ਦਾ ਕਿਹਾ ਸੀ, ਮੈਂ ਸੀਵਰੇਜ ਦਾ ਵੀ ਕਰਵਾਤਾ। ਸਟਰੀਟ ਲਾਈਟਾਂ ਦਾ ਕਿਹਾ ਸੀ, ਅੱਜ ਸਟਰੀਟ ਲਾਈਟਾਂ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਲਿਓ, ਵੀਡੀਓ ਬਣਾ ਕੇ ਚੈੱਕ ਕਰਾ ਕੇ ਸਾਰਿਆਂ ਨੂੰ ਦਿਖਾ ਸਕਦੇ ਹੋ। ਸਟਰੀਟ ਲਾਈਟ ਦਾ ਵੀ ਕੰਮ ਹੋ ਗਿਆ। ਹੁਣ ਉਸ ਤੋਂ ਬਾਅਦ ਅਸੀਂ ਹੁਣ ਸੜਕਾਂ ਵਾਲੇ ਬੰਨੇ ਹੀ ਆ ਜੀ, ਜਿਹੜਾ ਜਿਹੜਾ ਜਿੱਥੋਂ ਜਿੱਥੋਂ ਪਰੇਸ਼ਾਨ ਹੈ, ਜਿਨ੍ਹਾਂ ਦੀ ਗਲੀ ਦਾ, ਮੈਂ ਉਹਨਾਂ ਨਾਲ ਜਾ ਕੇ ਗੱਲਬਾਤ ਕਰਕੇ ਸਾਰਾ ਜਿਹੜਾ ਹੋਇਆ ਉਹ ਵੀ ਕਰਾਂਗਾ।
ਦੇਖਣ ਨੂੰ ਲੱਗਦਾ ਕਿ ਐਤਕੀ ਤੁਸੀਂ ਕਹਿ ਲਓ ਕਿ ਐਮਸੀ ਇਲੈਕਸ਼ਨ 11 ਨੰਬਰ ਵਾਰਡ ਦੇ ਵਿੱਚ ਵਿਜੇ ਪ੍ਰਾਪਤ ਕਰੋਗੇ?
ਜੀ ਬਿਲਕੁਲ, ਦੇਖੋ ਤੇ ਮਹੱਲੇ ਵਾਸੀਆਂ ਨੇ ਕੰਮ ਦੇਖ ਕੇ ਕਰਨਾ ਜੀ, ਜਿਹਦਾ ਕੰਮ ਵਧੀਆ ਹੋਇਆ ਉਹਨਾਂ ਨੇ ਉਹਨੂੰ ਜਿੱਤ ਪ੍ਰਾਪਤ ਕਰਾ ਦੇਣੀ ਹੈ ਜੀ। ਹਾਂਜੀ ਬਿਲਕੁਲ ਜੀ ਬਿਲਕੁਲ, ਲਾਈਟਾਂ ਠੀਕ ਕਰਾ ਰਹੇ ਹਾਂ। ਹੋਰ? ਉਹ ਉੱਥੇ ਹੀ ਪਾਉਣਾ ਵਾ, ਉੱਥੇ ਹੀ ਪਾਉਣਾ। ਨਹੀਂ ਕਰਨਾ, ਉੱਥੇ ਹੀ ਐਡ ਕਰਨਾ। ਵਧੀਆ ਵਧੀਆ ਵਧੀਆ।
ਗੱਲ ਖੋਲ ਕੇ ਨਹੀਂ ਗਿਆ।
ਮੈਂ ਅੰਕਲ ਕਿਹਾ ਉਹਨੂੰ ਹੁਣੇ ਤੁਹਾਡੇ ਦੇ ਘਰ ਦੇ ਬਾਹਰ ਹੀ ਖੜ ਕੇ ਫੋਨ ਕੀਤਾ। ਆਹ ਦੇਖੋ, ਮੈਂ ਕਿਹਾ ਇਹ ਕੋਈ ਤਮਾਸ਼ਾ ਥੋੜੀ ਹੈ ਵੀ ਆਉਂਦੇ ਆ ਮੂੰਹ ਦਿਖਾ ਕੇ ਚੱਲ ਜਾਂਦੇ ਆ। ਆਹ ਦੇਖੋ ਜੀ, ਸਾਰੀ ਆ ਰਹੀ ਤਾਰ, ਖੰਭੇ ਬਾਈ ਖੰਭਿਆਂ ਦੇ ਤਾਰ ਆ ਰਹੀ, ਬਾਹਰੋਂ ਬਾਹਰ ਤਾਰ ਆ ਰਹੀ ਹੈ ਸਾਰੀ।